ਬਖਸ਼ਿਸ਼ ਦੇ ਨਾਲ ਸਮਝਿਆ ਜਾ ਸਕਦਾ ਹੈ। ਗੁਰੂ ਨਾਨਕ ਸਾਹਿਬ ਜੀ ਦਾ ਇਹ ਪਾਵਨ ਸ਼ਬਦ, ਇਸ ਦਾ ਵਿਸ਼ਾ ਰਹਾਉ ਵਾਲੇ ਬੰਦ ਵਿੱਚ ਸਤਿਗੁਰਾਂ ਨੇ ਅੰਕਿਤ ਕੀਤਾ। ਸਤਿਗੁਰੂ ਫਰਮਾਨ ਕਰਦੇ ਨੇ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨ ਹੋਏ। ਪੂਜਾ ਅਸੀਂ ਕਰਦੇ ਹਾਂ, ਸਨਾਤਨ ਵੀਰ ਪੂਜਾ ਕਰਦੇ ਨੇ, ਤੇ ਸਤਿਗੁਰੂ ਆਖਦੇ ਨੇ ਕਿ ਸੱਚੀ ਪੂਜਾ ਹੈ ਨਾਮ ਜਪਣਾ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨ ਹੋਏ। ਜੇ ਨਾਮ ਨਾ ਜਪਿਆ ਜਾਵੇ ਤੇ ਕਿਸੇ ਵੀ ਪ੍ਰਕਾਰ ਦੀ ਪੂਜਾ ਨਹੀਂ ਹੋ ਸਕਦੀ। ਨਾਮ ਹੀ ਪੂਜਾ ਹੈ, ਨਾਮ ਤੋਂ ਬਿਨਾਂ ਹੋਰ ਕੋਈ ਪੂਜਾ ਨਹੀਂ। ਇਹ ਸਤਿਗੁਰਾਂ ਨੇ ਰਹਾਉ ਵਾਲੇ ਬੰਦ ਦੇ ਵਿੱਚ ਵਿਸ਼ਾ ਰੱਖਿਆ ਕਿ ਨਾਮ ਜਪਣਾ ਹੀ ਪੂਜਾ ਹੈ, ਹੋਰ ਕੋਈ ਪੂਜਾ ਨਹੀਂ। ਹੁਣ ਆਖਣ ਲੱਗੇ ਇਸ ਪੂਜਾ ਦੇ ਬਾਰੇ ਕਿ ਨਾਮ ਜਪਣਾ ਜਿਹੜਾ ਪੂਜਾ ਹੈ, ਇਹ ਪੂਜਾ ਕੀਤੀ ਕਿਵੇਂ ਜਾ ਸਕਦੀ ਹੈ। ਤੇਰਾ ਨਾਮ ਕਰੀ ਚੰਨਣਾਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਰਲੈ, ਘਟ ਅੰਤਰ ਪੂਜਾ ਹੋਏ। ਹੁਣ ਪੂਜਾ ਕਰਨ ਵਾਸਤੇ ਸਮੱਗਰੀ ਚਾਹੀਦੀ ਹੈ, ਚੰਦਨ ਚਾਹੀਦਾ ਹੈ, ਤੇ ਚੰਦਨ ਨੂੰ ਘਸਾਉਣ ਵਾਸਤੇ ਪੱਥਰ ਵੀ ਚਾਹੀਦਾ ਹੈ, ਉਰਸਾ ਚਾਹੀਦਾ ਹੈ। ਤੇ ਇਸ ਤਰ੍ਹਾਂ ਸਤਿਗੁਰੂ ਆਖਦੇ ਨੇ ਕਿ ਹੇ ਭਾਈ, ਕੇਸਰ ਇਤ ਆਦਿਕ ਸਮੱਗਰੀ ਜੋ ਚਾਹੀਦੀ ਹੈ, ਉਹ ਤੂੰ ਇਸ ਤਰ੍ਹਾਂ ਦੀ ਸਮੱਗਰੀ ਲੈਣੀ ਪੂਜਾ ਕਰਨ ਵਾਸਤੇ। ਤੇਰਾ ਨਾਮ ਕਰੀ ਚਰਣਾਠੀ ਹੈ, ਨਾਮ ਨੂੰ ਚੰਦਨ ਬਣਾਉਣਾ ਹੈ। ਜੇ ਮਨ ਉਰਸਾ ਹੋਏ ਤੇ ਮਨ ਨੂੰ ਪੱਥਰ ਬਣਾਉਣਾ, ਜਿਸ ਪੱਥਰ ਦੇ ਉੱਤੇ ਚੰਦਨ ਨੂੰ ਘਸਾਇਆ ਜਾਂਦਾ ਹੈ, ਉਹ ਪੱਥਰ ਆਪਣੇ ਮਨ ਨੂੰ ਬਣਾ ਲੈਣਾ ਤੇ ਪਰਮਾਤਮਾ ਦੇ ਨਾਮ ਨੂੰ ਚੰਦਨ ਬਣਾ ਲੈਣਾ। ਹੁਣ ਚੰਦਨ ਨੂੰ ਪੱਥਰ ਉੱਤੇ ਰਗੜਿਆ ਜਾਂਦਾ, ਸਤਿਗੁਰੂ ਆਖਦੇ ਤੂੰ ਪਰਮਾਤਮਾ ਦੇ ਨਾਮ ਨੂੰ ਆਪਣੇ ਮਨ ਰੂਪੀ ਪੱਥਰ ਦੇ ਉੱਤੇ ਰਗੜਨਾ ਹੈ। ਤੇ ਸਤਿਗੁਰੂ ਅੱਗੇ ਆਖਦੇ ਕੇਸਰ ਦੀ ਥਾਂ ਕੀ ਲੈਣਾ, ਕਰਨੀ ਕੁੰਗੂ ਜੇ ਰਲੇ, ਘਟ ਅੰਤਰ ਪੂਜਾ ਹੋਏ। ਤੇ ਜੇ ਇਸ ਚੰਦਨ ਅਤੇ ਪੱਥਰ ਦੀ ਜਗ੍ਹਾ ਮਨ ਦੇ ਵਿੱਚ ਆ ਕਰਕੇ ਕਰਨੀ ਰੂਪੀ ਕੇਸਰ, ਕਰਨੀ ਕੁੰਗੂ, ਕਰਨੀ ਆਖਦੇ ਨੇ ਚਰਿੱਤਰ ਨੂੰ, ਸੋਹਣਾ ਚਰਿੱਤਰ ਇਹ ਤੇਰਾ ਕੇਸਰ ਬਣ ਜਾਵੇਗਾ। ਜੇ ਸੋਹਣੇ ਚਰਿੱਤਰ ਨੂੰ ਕੇਸਰ ਬਣਾ ਲਵੇਂ, ਭਾਵ ਕਿ ਜੋ ਗੁਰਮਤਿ ਦਾ ਮੇਨ ਸਿਧਾਂਤ ਹੈ ਕਿ ਊਠਤ ਬੈਠਤ ਹਰ ਹਰ ਧਿਆਈਐ, ਅਨੰਦਿਨ ਸੁਕ੍ਰਿਤ ਕਰੀਐ। ਧਰਮ ਦੀ ਕਿਰਤ ਕਰਨੀ ਹੈ, ਦਿਨ ਰਾਤ ਨਾਮ ਵੀ ਜਪਣਾ ਹੈ, ਕਿਰਤ ਕਰਨੀ ਹੈ, ਨਾਮ ਜਪਣਾ, ਵੰਡ ਛਕਣਾ ਹੈ। ਵੰਡ ਛਕਣ ਦਾ ਗੁਣ ਉਹੀ ਜਾਣ ਸਕਦੇ ਨੇ ਜਿਨ੍ਹਾਂ ਦਾ ਚਰਿੱਤਰ ਚੰਗਾ ਹੋਵੇ। ਜਿਹੜੇ ਚਰਿੱਤਰ ਮਾੜੇ ਵਾਲੇ ਹੋਣ, ਉਹਨਾਂ ਅੰਦਰ ਇਹ ਸ਼ੁਭ ਗੁਣ ਵੀ ਨਹੀਂ ਹੁੰਦੇ ਹਨ। ਸਤਿਗੁਰੂ ਆਖਦੇ ਕਿ ਹਰ ਕੋ ਨਾਮ ਜਪ ਨਿਰਮਲ ਕਰਮ, ਇਹੀ ਸਭ ਤੋਂ ਸ੍ਰੇਸ਼ਟ ਧਰਮ ਹੈ। ਹਰੀ ਦਾ ਨਾਮ ਜਪਣਾ ਤੇ ਕੰਮ ਸਿੱਧੇ ਕਰਨੇ। ਇਸ ਸ਼ਬਦ ਦੇ ਵਿੱਚ ਵੀ ਸਤਿਗੁਰਾਂ ਨੇ ਇਹੀ ਦੱਸ ਦਿੱਤਾ ਕਿ ਹਰੀ ਦਾ ਨਾਮ ਜਪਣਾ ਤੇ ਕੰਮ ਸਿੱਧੇ ਕਰਨੇ, ਇਹ ਤੇਰੀ ਪੂਜਾ ਹੈ। ਕਿਵੇਂ? ਕਹਿੰਦੇ ਤੇਰਾ ਨਾਮ ਕਰੀ ਚੰਨਣਾਠੀਆ, ਨਾਮ ਆ ਗਿਆ, ਸਿਮਰਨ ਆ ਗਿਆ, ਕਹਿੰਦੇ ਉਹ ਚੰਦਨ ਹੋ ਗਿਆ। ਜੇ ਮਨ ਉਰਸਾ ਹੋਏ, ਮਨ ਦੇ ਉੱਤੇ ਉਸ ਨਾਮ ਦੀ ਚੋਟ ਕਰਨੀ ਹੈ, ਜਿਵੇਂ ਚੰਦਨ ਨੂੰ ਪੱਥਰ ਤੇ ਘਸਾਇਆ ਜਾਂਦਾ ਹੈ। ਤੇ ਆਖਣ ਲੱਗੇ ਕੱਲਾ ਇੰਨਾ ਕਰਨ ਦੇ ਨਾਲ ਖਹਿੜਾ ਨਹੀਂ ਛੁੱਟਣਾ, ਇੰਨਾ ਕਰਨ ਦੇ ਨਾਲ ਜੀਵਨ ਮੁਕਤ ਨਹੀਂ ਹੋ ਸਕਦਾ, ਰੱਬ ਦੇ ਨਾਲ ਇੱਕਮਿਕ ਨਹੀਂ ਹੋ ਸਕਦਾ। ਵਿੱਚ ਜਿਸ ਤਰ੍ਹਾਂ ਪੂਜਾ ਦੇ ਸਮੱਗਰੀ ਦੇ ਕੇਸਰ ਚਾਹੀਦਾ, ਇੱਥੇ ਤੈਨੂੰ ਵੀ ਜੋ ਉੱਚਾ ਆਚਰਣ ਹੈ, ਨਿਰਮਲ ਕਰਨੀ ਹੈ, ਉਸ ਦਾ ਤੈਨੂੰ ਕੇਸਰ ਚਾਹੀਦਾ। ਕਰਨੀ ਕੁੰਗੂ ਜੇ ਰਲੇ, ਨਾਲ ਕੰਡੀਸ਼ਨਲ if, ਜੇਕਰ ਸੋਹਣਾ ਕਰੈਕਟਰ ਜਿਹੜਾ ਇਹਦੀ ਇਹਦਾ ਕੇਸਰ ਉਹਦੇ ਵਿੱਚ ਰਲ ਜਾਵੇ ਤਾਂ ਸਤਿਗੁਰੂ ਆਖਦੇ ਤੇਰੀ ਪੂਜਾ ਹੋਵੇਗੀ। ਕਿਹੜੀ? ਘਟ ਅੰਤਰ ਪੂਜਾ ਹੋਵੇ, ਤੇਰੇ ਹਿਰਦੇ ਘਰ ਦੇ ਅੰਦਰ ਫਿਰ ਪੂਜਾ ਚੱਲ ਪਵੇਗੀ। ਭਾਵ ਕਿ ਗੁਰਮਤਿ ਦਾ ਟੋਟਲ ਪੈਕੇਜ ਤੈਨੂੰ ਲੈਣਾ ਪਵੇਗਾ। ਕੱਲਾ naam simran ਕਰਕੇ ਛੁਟਕਾਰਾ ਨਹੀਂ, ਤੇ ਕੱਲਾ ਆਚਰਣ ਹੀ ਤੂੰ ਚੰਗਾ ਬਣਾ ਲਵੇਂ ਛੁਟਕਾਰਾ ਨਹੀਂ। ਸਤਿਗੁਰੂ ਜਦੋਂ ਵੀ ਸਮਝਾਉਂਦੇ ਨੇ, ਨਾਮ ਜਪਣ ਦੀ ਗੱਲ ਵੀ ਕਰਦੇ ਨੇ ਤੇ ਨਾਲ ਨਾਲ ਉੱਚਾ ਕਰੈਕਟਰ, ਸ਼ੁਭ ਗੁਣਾਂ ਨੂੰ ਧਾਰਨਾ ਤੇ ਮਾੜੇ ਜਿਹੜੇ ਔਗਣ ਉਹਨਾਂ ਨੂੰ ਛੱਡਣਾ। ਤੇ ਅਸੀਂ ਪਤਾ ਕੀ ਸੁਣ ਰੱਖੇ? ਅਸੀਂ ਸੁਣ ਰੱਖਿਆ ਨਾਮ ਜਪੀ ਜਾਈਏ, ਸਾਡੇ ਪਾਪ ਆਪੇ ਹੀ ਧੋਤੇ ਜਾਣਗੇ, ਮੈਲ ਆਪੇ ਹੀ ਧੋਤੀ ਜਾਵੇਗੀ। ਸਤਿਗੁਰੂ ਆਖਦੇ ਨੇ ਕਿ ਤੁਸੀਂ ਮਾੜੇ ਕਰਮ ਛੱਡ ਕੇ ਨਾਮ ਜਪਣਾ, ਮਾੜੇ ਮਾੜੇ ਕਰਮ ਕਰਦਿਆਂ ਨਾਮ ਜਪੀ ਜਾਈਏ ਤੇ ਫਿਰ ਸਤਿਗੁਰੂ ਆਖਦੇ ਮੈਲ ਨਹੀਂ ਧੋਤੀ ਜਾਣੀ। ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਏ। ਇਸ ਤਰ੍ਹਾਂ ਹਿਰਦਾ ਸ਼ੁੱਧ ਨਹੀਂ ਹੋਣਾ। ਪਰ ਅਸੀਂ ਇਹੀ ਆਮ ਸੁਣ ਲੈਂਦੇ ਹਾਂ ਪ੍ਰਚਾਰਕਾਂ ਕੋਲੋਂ ਕਿ ਇੰਨੇ ਘੰਟੇ ਸਿਮਰਨ ਕਰਨਾ ਚਾਹੀਦਾ, ਰੋਜ਼ ਹਿਰਦਾ ਸ਼ੁੱਧ ਹੋ ਜਾਵੇਗਾ। ਜਿਹੜਾ ਦੂਸਰਾ ਪਾਰਟ ਹੈ ਜਿਹਦੇ ਤੇ ਸਤਿਗੁਰਾਂ ਨੇ ਬਰਾਬਰ ਜ਼ੋਰ ਦਿੱਤਾ ਹੈ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਕਿ ਚੰਗੇ ਕਰਮ ਕਰਨੇ ਨੇ। ਬਹੁਤ ਵਿਰਲਾ ਜਾਂ ਦੋ ਟੁਕ ਕਹਿ ਕੇ ਅੱਗੇ ਨਿਕਲ ਜਾਂਦੇ ਨੇ। ਇਹੀ ਕਾਰਨ ਹੈ ਕਿ ਭਾਰਤ ਵਰਸ਼ ਦੇ ਵਿੱਚ ਲਗਾਤਾਰ ਪਾਪ ਵੀ ਹੋਈ ਜਾ ਰਹੇ ਤੇ ਲਗਾਤਾਰ ਧਰਮ ਕਰਮ ਵੀ ਹੋਈ ਜਾ ਰਹੇ ਨੇ। ਵੱਧ ਤੋਂ ਵੱਧ ਇੱਥੇ ਜਾਗਰਣ ਹੁੰਦੇ, ਵੱਧ ਤੋਂ ਵੱਧ। ਹੁਣ ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਮੁਸਲਮਾਨ ਵੀਰਾਂ ਨੇ ਬੜੀਆਂ ਨਮਾਜ਼ਾਂ ਪੜ੍ਹਨੀਆਂ। ਸਾਡੇ ਸਿੱਖ ਵੀਰ ਉਹ ਬੜੇ ਅਖੰਡ ਪਾਠ ਕਰਾਉਂਦੇ ਨੇ, ਚੁਪਹਿਰੇ ਕੱਟਦੇ ਨੇ, ਪਰ ਫਿਰ ਵੀ ਸਮੁੱਚੇ ਭਾਰਤ ਵਿੱਚ ਪਾਪ ਦੀ ਕਮੀ ਨਹੀਂ ਕਦੇ ਆਈ, ਪਾਪ ਹੀ ਹੁੰਦਾ ਰਹਿੰਦਾ ਹੈ। ਇਹਦਾ ਕਾਰਨ ਇਹੋ ਹੀ ਹੈ ਕਿ ਜਿੰਨੇ ਵੀ ਧਾਰਮਿਕ ਆਗੂ ਸਦੀਆਂ ਤੋਂ ਪ੍ਰਚਾਰ ਕਰਦੇ ਆ ਰਹੇ ਨੇ, ਉਹਨਾਂ ਦੇ ਗ੍ਰੰਥਾਂ ਵਿੱਚ ਵੀ ਕਰਨੀ ਨੂੰ ਪ੍ਰਧਾਨ ਲਿਖਿਆ। ਇਹ ਨਹੀਂ ਕਿ ਹਿੰਦੂ ਗ੍ਰੰਥਾਂ ਵਿੱਚ ਇਸ ਕਰੈਕਟਰ ਦੀ ਗੱਲ ਨਹੀਂ ਕੀਤੀ, ਇਹ ਨਹੀਂ ਕਿ ਮੁਸਲਮਾਨਾਂ ਦੀਆਂ ਕੁਰਾਨ ਕਿਤਾਬਾਂ ਦੇ ਵਿੱਚ ਕਰੈਕਟਰ ਦੀ ਗੱਲ ਨਹੀਂ ਕੀਤੀ। ਕਰੈਕਟਰ ਦੀ ਗੱਲ ਸਾਰੇ ਪਾਸੇ ਕੀਤੀ ਹੈ। ਮੌਲਵੀਆਂ ਨੇ, ਭਾਈਆਂ ਨੇ, ਪੰਡਤਾਂ ਨੇ, ਪਾਦਰੀਆਂ ਨੇ ਕਰੈਕਟਰ ਦੀ ਗੱਲ ਪਿੱਛੇ ਰੱਖ ਕੇ ਤੇ ਪੂਜਾ ਦੀ ਅੱਗੇ ਕਰਤੀ। ਕਿਉਂ ਭਾਈ? ਕਿਉਂਕਿ ਪੂਜਾ ਕਰਨ ਵੇਲੇ ਜੋ ਸਾਨੂੰ ਦਕਸ਼ਣਾ ਮਿਲੇਗੀ ਤੇ ਅਸੀਂ ਉਹਨੂੰ ਆਖਾਂਗੇ ਤੈਨੂੰ ਇੰਨਾ ਹੀ ਬਹੁਤ ਹੈ, ਪੂਜਾ ਨਾਲ ਹੀ ਤੇਰੇ ਸਾਰੇ ਕੰਮ ਸਵਾਰੇ ਜਾਣੇ ਨੇ। ਹੁਣ ਤੂੰ ਇੱਥੇ ਗੰਗਾ ਨਹਾ ਲਿਆ, ਤੇਰੇ ਪਾਪ ਕੱਟੇ ਗਏ ਨੇ। ਹੁਣ ਤੂੰ ਇੱਥੇ ਅਖੰਡ ਪਾਠ ਕਰਵਾ ਲਿਆ, ਤੂੰ ਹੁਣ ਨਿਰਮਲ ਹੈ ਅੱਜ ਤੋਂ ਬਾਅਦ ਵਿੱਚ, ਭਾਵੇਂ ਅੱਖਰ ਨਾ ਸੁਣਿਆ ਹੋਵੇ ਪਾਠ ਦਾ ਆ ਕਰਕੇ। ਸੋ ਇਸ ਤਰ੍ਹਾਂ ਮਤਲਬੀ ਲੋਕਾਂ ਨੇ ਜਿਹੜਾ ਪ੍ਰਚਾਰ ਕੀਤਾ ਉਹਦੇ ਵਿੱਚੋਂ ਕਰੈਕਟਰ ਨੂੰ ਮਨਫੀ ਕਰ ਦਿੱਤਾ ਹੈ, ਕਰੈਕਟਰ ਦੀ ਗੱਲ ਹੀ ਨਹੀਂ ਕੀਤੀ, ਕਿਉਂਕਿ ਬਹੁਤ ਸਾਰਿਆਂ ਨੇ ਤੇ ਆਪ ਵੀ ਵਿਭਚਾਰੀ ਜੀਵਨ ਬਤੀਤ ਕਰਨਾ ਹੁੰਦਾ, ਇਸ ਕਰਕੇ ਉਹ ਇਸ ਦੀ ਗੱਲ ਹੀ ਨਹੀਂ ਕਰਦੇ ਕਿ ਕਰੈਕਟਰ ਦੀ ਗੱਲ ਕਰਾਂਗੇ ਮਤਾਂ ਕੋਈ ਸਾਡੇ ਤੇ ਉਂਗਲੀ ਉਠਾ ਦੇਵੇ। ਇਸ ਤਰ੍ਹਾਂ ਭਾਰਤ ਦੇ ਵਿੱਚ ਪ੍ਰਚਾਰ ਕਦੇ ਵੀ ਸਹੀ ਦਿਸ਼ਾ ਵਿੱਚ ਨਹੀਂ ਹੋਇਆ, ਕਿਉਂਕਿ ਪ੍ਰਚਾਰ ਸਹੀ ਦਿਸ਼ਾ ਵਿੱਚ ਹੁੰਦਾ ਤੇ ਅੱਜ ਹਿੰਦੂ ਵੀਰ ਵੀ ਕਰੈਕਟਰ ਦੇ ਉੱਤੇ ਧਿਆਨ ਦਿੰਦਾ, ਨਾਲ ਨਾਲ ਨਾਮ ਜਪਦਾ, ਪੂਜਾ ਕਰਦਾ। ਮੁਸਲਮਾਨ ਵੀ ਨਮਾਜ਼ਾਂ ਪੜ੍ਹਦਾ, ਨਾਲ ਕਰੈਕਟਰ ਦੇ ਉੱਤੇ ਧਿਆਨ ਦਿੰਦਾ। ਸਿੱਖ ਵੀ ਸੁਖਮਨੀ ਸਾਹਿਬ ਕਰਦਾ, ਜਪਜੀ ਸਾਹਿਬ ਕਰਦਾ, ਨਾਲ ਕਰੈਕਟਰ ਦੇ ਉੱਤੇ ਧਿਆਨ ਦਿੰਦਾ। ਪਰ ਇਸ ਕਰੈਕਟਰ ਦੀ ਗੱਲ ਨਹੀਂ ਕੀਤੀ ਜਾਂਦੀ। ਸਾਨੂੰ ਸਮਝਾਇਆ ਜਾਂਦਾ ਇੱਕ ਵਾਰੀ ਵਾਹਿਗੁਰੂ ਕਿਹਾ ਸਾਰੇ ਪਾਪ ਕੱਟੇ ਜਾਣੇ, ਬੰਦਾ ਕਹਿੰਦਾ ਅੱਜ ਤਾਂ ਪਾਪ ਕਰੀਏ, ਸ਼ਾਮ ਨੂੰ ਆ ਕੇ ਵਾਹਿਗੁਰੂ ਕਹਿ ਲਵਾਂਗੇ, ਸਾਰੇ ਕੱਟੇ ਜਾਣਗੇ। ਸਤਿਗੁਰੂ ਆਖਦੇ ਕਿਆ ਮੂੰਹ ਲੈ ਕੀਚੈ ਅਰਦਾਸ, ਪਾਪ ਪੁੰਨ ਦੋਇ ਸਾਖੀ ਪਾਸ। ਕੀ ਮੂੰਹ ਲੈ ਕੇ ਅਰਦਾਸਾਂ ਕਰਦਾ, ਗਵਾਹੀ ਦੇਣ ਡਏ ਨੇ ਪਾਪ ਤੇਰੇ ਨਾਲ ਖਲੋ ਕਰਕੇ, ਪੁੰਨ ਤੇਰੇ ਨਾਲ ਖਲੋਂਦੇ, ਪਾਪ ਤੇਰੇ ਨਾਲ ਖਲੋਂਦੇ ਨੇ। ਸੋ ਇਸ ਕਰਕੇ ਜੇਕਰ ਸਮਝ ਆ ਜਾਵੇ ਤੇ ਫਿਰ ਪੁਰਾਣੇ ਸਮੇਂ ਵਿੱਚ ਤਾਂ ਜੋ ਬੀਤ ਗਿਆ ਬੀਤ ਗਿਆ, ਅੱਗੇ ਸਮਝ ਚੱਲੋ। ਨੰਦ ਲਾਲਾ ਪਾਛੈ ਜੋ ਬੀਤੀ ਸੋ ਬੀਤੀ। ਇਸ ਤਰ੍ਹਾਂ ਸਤਿਗੁਰੂ ਆਖਦੇ ਨੇ ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ। ਬੇਨਤੀ ਇਹ ਕਰੀਏ ਤੇ ਗੱਲ ਬਣਦੀ ਕਿ ਸਤਿਗੁਰੂ ਪਿਛਲੇ ਔਗਣ ਬਖਸ਼ ਲਓ, ਪਰ ਅੱਗੇ ਤੋਂ ਮਾਰਗ ਤੇ ਉੱਤੇ ਪਾਓ, ਪਰ ਜੇ ਫਿਰ ਦੁਬਾਰਾ ਗੁਨਾਹ ਕਰਨੇ ਫਿਰ ਪੁਰਾਣੇ ਵੀ ਨਹੀਂ ਬਖਸ਼ੇ ਜਾਂਦੇ। ਸੋ ਸਤਿਗੁਰਾਂ ਨੇ ਆਖਿਆ ਕਰਨੀ ਪੁੰਗੂ ਜੇ ਰਲੇ, ਘਟ ਅੰਤਰ ਪੂਜਾ ਹੋਏ।
ਜੇ ਵਿੱਚ ਆ ਕਰਕੇ ਸੋਹਣਾ ਕਰੈਕਟਰ ਰੂਪੀ ਕੇਸਰ ਰਲ ਗਿਆ ਤੇ ਜਿਹੜਾ ਨਾਮ ਜਪੇਗਾ, ਮਨ ਰੂਪੀ ਪੱਥਰ ਦੇ ਉੱਤੇ ਰਗੜੇਗਾ, ਫਿਰ ਉਹ ਤੇਰਾ ਮਨ ਸ਼ੁੱਧ ਹੋ ਜਾਵੇਗਾ, ਫਿਰ ਤੇਰਾ ਨਾਮ ਜਪਿਆ ਲੇਖੇ ਵਿੱਚ ਲੱਗ ਜਾਵੇਗਾ। ਪੂਜਾ ਕੀਚੈ ਨਾਮ ਧਿਆਈਐ। ਇਸ ਤਰ੍ਹਾਂ ਭਾਈ ਜਿਹੜੀ ਪੂਜਾ ਹੈ ਅਸਲ ਵਿੱਚ ਨਾਮ ਜਪਣਾ ਹੀ ਪੂਜਾ ਹੈ, ਪਰ ਗੁਰੂ ਦੇ ਬਚਨਾਂ ਨੂੰ ਮੰਨ ਕੇ, ਔਗਣਾਂ ਨੂੰ ਛੱਡ ਕੇ, ਗੁਣਾਂ ਨੂੰ ਧਾਰਨ ਕਰਕੇ ਜਪਿਆ ਹੋਇਆ ਨਾਮ ਪੂਜਾ ਹੈ। ਬਿਨ ਨਾਮੈ ਪੂਜ ਨਾ ਹੋਏ। ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਨਾਮ ਜਪੇ ਬਿਨਾਂ ਕਦੇ ਪੂਜਾ ਨਹੀਂ ਹੋ ਸਕਦੀ। ਹੁਣ ਸਤਿਗੁਰੂ ਅੱਗੇ ਉਦਾਹਰਣ ਦਿੰਦੇ ਨੇ ਰਹਾਉ ਵਾਲੀ ਪੰਕਤੀ ਤੋਂ ਬਾਅਦ ਵਿੱਚ ਆਖਣ ਲੱਗੇ, ਬਾਹਰ ਦੇਵ ਪਖਾਲੀਐ ਜੇ ਮਨ ਧੋਵੈ ਕੋਏ, ਜੂਠ ਲਹੈ ਜੀਉ ਮਾਂਜੀਐ ਮੋਖ ਪਇਆਣਾ ਹੋਏ। ਆਖਦੇ ਹੈ ਭਾਈ ਦੇਵਤਿਆਂ ਦੀਆਂ ਮੂਰਤੀਆਂ ਅਸੀਂ ਬਾਹਰ ਕਿੱਦਾਂ ਧੋਂਦੇ ਹਾਂ, ਇੱਥੇ ਵੀ ਅਸੀਂ ਮਹੀਨੇ ਦੇ ਵਿੱਚ ਦੋ ਵਾਰੀ ਜੋ ਦੀਵਾਨ ਹਾਲ ਦੀ ਸੇਵਾ ਕਰਦੇ, ਕਿਸ ਤਰ੍ਹਾਂ ਆਪਾਂ ਸ਼ਰਧਾ ਨਾਲ ਆ ਕਰਕੇ ਇੱਥੇ ਸਫਾਈ ਵੱਲ ਸੇਵਾ ਕਰਦੇ। ਹਿੰਦੂ ਵੀਰ ਮੰਦਰਾਂ ਦੇ ਵਿੱਚ ਜਾ ਕੇ ਦੇਵਤਿਆਂ ਦੀਆਂ ਮੂਰਤੀਆਂ ਧੋ ਧੋਂਦੇ ਨੇ। ਸਤਿਗੁਰੂ ਆਖਦੇ ਭਾਈ ਬਾਹਰੋਂ ਧੋ ਰਹੇ ਹੋ, ਬਾਹਰ ਦੇਵ ਪਖਾਲੀਏ। ਜਿਸ ਤਰ੍ਹਾਂ ਬਾਹਰ ਦੇਵਤਿਆਂ ਦੀਆਂ ਮੂਰਤੀਆਂ ਧੋ ਰਹੇ ਹੋ, ਜੇ ਮਨ ਧੋਵੈ ਕੋਈ, ਜੇ ਕੋਈ ਇਸ ਤਰ੍ਹਾਂ ਆਪਣੇ ਮਨ ਨੂੰ ਵੀ ਸ਼ਰਧਾ ਨਾਲ ਧੋਵੇ। ਜਦੋਂ ਮੰਦਰਾਂ ਦੇ ਵਿੱਚ ਮੂਰਤੀਆਂ ਦਾ ਇਸ਼ਨਾਨ ਕਰਾਉਂਦੇ ਨੇ, ਕਿੰਨੀ ਸ਼ਰਧਾ ਹੁੰਦੀ ਉਹਨਾਂ ਦੇ ਮਨਾਂ ਵਿੱਚ। ਜਦੋਂ ਅਸੀਂ ਗੁਰਦੁਆਰੇ ਆ ਕੇ ਕਦੇ ਸਫਾਈ ਕਰਦੇ ਹਾਂ, ਸੇਵਾ ਕਰਦੇ, ਮਨ ਵਿੱਚ ਕਿੰਨੀ ਸ਼ਰਧਾ ਹੁੰਦੀ। ਗੁਰੂ ਨਾਨਕ ਸਾਹਿਬ ਆਖਦੇ ਜੇ ਕਿਤੇ ਮਨ ਨੂੰ ਧੋਣ ਲੱਗਿਆ ਵੀ ਤੇਰੀ ਇੰਨੀ ਸ਼ਰਧਾ ਹੋ ਜਾਵੇ, ਜੇ ਮਨ ਧੋਵੈ ਕੋਏ, ਕਿਉਂਕਿ ਉਹ ਵੀ ਤਾਂ ਮਨ ਮੰਦਰ ਤਨ ਵੇਸ ਕਲੰਦਰ, ਉਹ ਵੀ ਤਾਂ ਮੰਦਰ ਹੈ ਨਾ, ਉਹਦੇ ਅੰਦਰ ਵੀ ਤਾਂ ਭਗਵਾਨ ਹੈ ਨਾ। ਇੱਥੇ ਤਾਂ ਭਗਵਾਨ ਦੀ, ਕਿਉਂਕਿ ਵੈਸੇ ਤਾਂ ਭਗਵਾਨ ਦੀ ਮੂਰਤੀ ਨਹੀਂ ਬਣਾਈ ਜਾ ਸਕਦੀ, ਪਰ ਉਹਨਾਂ ਦੀ ਸ਼ਰਧਾ ਮੁਤਾਬਕ ਇੱਥੇ ਤਾਂ ਉਹ ਭਗਵਾਨ ਦੀ ਮੂਰਤੀ ਮੰਨਦੇ ਹਨ। ਪਰ ਸਤਿਗੁਰੂ ਆਖਦੇ ਮਨ ਦੇ ਮੰਦਰ ਵਿੱਚ ਤਾਂ ਸਾਖਸ਼ਾਤ ਰੱਬ ਹੈ, ਤੇ ਉੱਥੇ ਵੀ ਤਾਂ ਕਦੇ ਸੇਵਾ ਕਰੀਏ, ਉੱਥੇ ਵੀ ਤਾਂ ਕਦੇ ਸਫਾਈ ਕਰੀਏ, ਝਾੜੂ ਮਾਰੀਏ। ਜੇ ਮਨ ਧੋਵੈ ਕੋਈ, ਜੇ ਕੋਈ ਏਦਾਂ ਕਦੇ ਸ਼ਰਧਾ ਦੇ ਨਾਲ ਮਨ ਨੂੰ ਵੀ ਧੋਵੇ, ਮਨ ਨੂੰ ਵੀ ਮਾਂਜਣ ਦਾ ਯਤਨ ਕਰੇ, ਤੇ ਸਤਿਗੁਰੂ ਆਖਦੇ ਸਾਰੀ ਜੂਠ ਲੱਥ ਜਾਏ। ਜੂਠ ਲਹੈ ਜੀਉ ਮਾਂਜੀਏ। ਕਹਿੰਦੇ ਹਿਰਦੇ ਨੂੰ, ਜੀ ਨੂੰ ਮਾਂਜਣ ਦੇ ਨਾਲ ਸਾਰੀ ਜੂਠ ਲੱਥ ਜਾਵੇ ਤੇ ਕੀ ਪ੍ਰਾਪਤ ਹੋਵੇ? ਜਿਉਂਦਿਆਂ ਹੀ ਮੋਖ ਪਿਆਣਾ ਹੋਏ। ਆਖਣ ਲੱਗੇ ਮਰਨ ਤੋਂ ਬਾਅਦ ਨਹੀਂ, ਜਿਉਂਦਿਆਂ ਹੀ ਮੁਕਤੀ ਮਿਲ ਜਾਵੇ। ਮਰਨ ਤੋਂ ਬਾਅਦ ਵਿੱਚ ਮੁਕਤੀ ਦੀ ਗੱਲ ਗੁਰਮਤਿ ਨੇ ਕੀਤੀ ਵੀ ਨਹੀਂ। ਬੇਣੀ ਕਹੈ ਸੁਨੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਮਰ ਕੇ ਮੁਕਤੀ ਕਿਨੇ ਪਾਈ ਹੈ?
ਜਿਹਨੇ ਜਿਉਂਦਿਆਂ ਮੁਕਤੀ ਨਾ ਪਾਈ ਉਹਨੇ ਮਰ ਕੇ ਕਿੱਥੇ ਪਾ ਲੈਣੀ? ਇਹ ਮੁਕਤੀ ਤਾਂ ਜਿਉਂਦਿਆਂ ਪ੍ਰਾਪਤ ਹੋ ਸਕਦੀ। ਕਿੱਥੋਂ ਮੁਕਤੀ? ਨਿੰਦਿਆ ਚੁਗਲੀ ਤੋਂ ਮੁਕਤੀ ਨਹੀਂ ਹੋ ਰਹੀ, ਈਰਖਾ ਸਾਜ਼ਿਸ਼ ਤੋਂ ਮੁਕਤੀ ਨਹੀਂ ਹੋ ਰਹੀ, ਠੱਗੀ ਚੋਰੀ ਤੋਂ ਮੁਕਤੀ ਨਹੀਂ ਹੋ ਰਹੀ। ਇਸ ਤਰ੍ਹਾਂ ਕਈ ਪ੍ਰਕਾਰ ਦੇ ਜੋ ਸਾਡੇ ਵਿੱਚ ਔਗਣ ਨੇ, ਇਹਨਾਂ ਤੋਂ ਮੁਕਤੀ ਮਨੁੱਖ ਲੈ ਹੀ ਨਹੀਂ ਪਾ ਰਿਹਾ। ਮਨੁੱਖ ਇੰਨਾ ਮਜਬੂਰ, ਜਿਸ ਤਰ੍ਹਾਂ ਨਸ਼ੇੜੀ ਜਦੋਂ ਉਹਨੂੰ ਨਸ਼ਾ ਨਾ ਮਿਲੇ ਭੱਜ ਕੇ ਜਾਂਦਾ ਹੈ, ਜਦੋਂ ਨਸ਼ਾ ਮਿਲ ਜਾਂਦਾ ਉਸ ਵੇਲੇ ਉਹਨੂੰ ਸਮਝਾਵੋ ਤੇ ਕਈ ਵਾਰੀ ਸਮਝ ਆਊਗਾ, ਹਾਂ ਇਹ ਮਾੜਾ ਹੈ, ਹੁਣ ਮੈਂ ਇਹਨੂੰ ਛੱਡ ਦੇਣਾ, ਤੇ ਜਦੋਂ ਤੋਟ ਵੱਜਦੀ ਉਸੇ ਵੇਲੇ ਫਿਰ ਨਸ਼ੇ ਵੱਲ ਜਾਂਦਾ। ਇਸ ਤਰ੍ਹਾਂ ਹੀ ਸਾਡਾ ਮਨ ਹੈ, ਇਸ ਨੂੰ ਇਹਨਾਂ ਔਗਣਾਂ ਤੋਂ ਮਨੁੱਖ ਜਦੋਂ ਵਰਜੇ, ਪਹਿਲਾਂ ਤਾਂ ਕਿਸੇ ਵੇਲੇ ਸਮਝ ਵੀ ਜਾਂਦਾ, ਪਰ ਜਦੋਂ ਓਪਰਚੁਨਿਟੀ ਸਾਹਮਣੇ ਹੁੰਦੀ, ਮੌਕਾ ਆਉਂਦਾ ਹੈ ਨਾ, ਉਦੋਂ ਉਸ ਨਸ਼ੇੜੀ ਵਾਂਗੂ ਫਿਰ ਉਸੇ ਔਗਣ ਦੇ ਵਿੱਚ ਜਾ ਕੇ ਫਸ ਜਾਂਦਾ। ਸਤਿਗੁਰੂ ਆਖਦੇ ਜੇ ਇਸ ਤਰ੍ਹਾਂ ਕਿਤੇ ਸ਼ਰਧਾ ਦੇ ਨਾਲ ਮਨ ਦੇ ਮੰਦਰ ਨੂੰ ਧੋ ਲਵੇ ਨਾ, ਤੇ ਜੂਠ ਲਹੈ ਜੀਉ ਮਾਂਝੀਐ, ਮੋਖ ਪਿਆਣਾ ਹੋਵੇ, ਤੇਰੀ ਮੁਕਤੀ ਹੋ ਜਾਵੇ, ਤੈਨੂੰ ਜਿਉਂਦਿਆਂ ਹੀ ਮੁਕਤੀ ਮਿਲ ਜਾਵੇ। ਤੇ ਸਤਿਗੁਰੂ ਆਖਦੇ ਜੇ ਇਸ ਤਰ੍ਹਾਂ ਨਹੀਂ ਕਰਨਾ ਨਾ, ਤੇ ਫਿਰ ਪਸ਼ੂ ਤੇਰੇ ਨਾਲੋਂ ਚੰਗੇ ਨੇ, ਕਿਉਂਕਿ ਤੂੰ ਫਿਰ ਨਾਮ ਵਿਹੂਣਾ। ਚਾਹੇ ਰਸਨਾ ਨਾਲ ਤੂੰ ਕਿੰਨਾ ਵੀ ਨਾਮ ਜਪ ਰਿਹਾ ਹੋਵੇਂ, ਗਾਇਤਰੀ ਮੰਤਰ ਪੜ੍ਹ ਰਿਹਾ ਹੋਵੇਂ, ਜਪਜੀ ਸਾਹਿਬ ਕਰ ਰਿਹਾ ਹੋਵੇਂ, ਨਮਾਜ਼ਾਂ ਰਮਜ਼ਾਨ ਦੀਆਂ ਕਰ ਰਿਹਾ ਹੋਵੇਂ, ਆਖਣ ਲੱਗੇ ਤੂੰ ਨਾਮ ਵਿਹੂਣਾ ਤੇ ਤੇਰੇ ਨਾਲੋਂ ਪਸ਼ੂ ਚੰਗਾ। ਕਿਉਂ ਚੰਗਾ ਸਤਿਗੁਰੂ ਪਸ਼ੂ ਸਾਡੇ ਨਾਲੋਂ? ਆਖਣ ਲੱਗੇ ਪਸ਼ੂ ਮਿਲਹਿ ਚੰਗਿਆਈਆਂ, ਖੜ ਖਾਵਹਿ ਅੰਮ੍ਰਿਤ ਦੇਹ। ਆਖਣ ਲੱਗੇ ਪਸ਼ੂ ਜਿਹੜਾ ਹੈ ਨਾ, ਉਹਨੂੰ ਤੇਰੇ ਨਾਲੋਂ ਜ਼ਿਆਦਾ ਚੰਗਿਆਈ ਫਿਰ ਮਿਲ ਜਾਣੀ, ਕਿਉਂਕਿ ਉਹ ਤੂੜੀ ਇਤ ਆਦਿਕ, ਘਾਹ ਇਤ ਆਦਿਕ ਖਾ ਲੈਂਦਾ, ਖੜ ਖਾਵੇ, ਪਰ ਅੰਮ੍ਰਿਤ ਵਰਗਾ ਉੱਤਮ ਦੁੱਧ ਸਾਨੂੰ ਦਿੰਦਾ। ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ, ਤੇ ਨਾਮ ਵਿਹੂਣੇ ਆਦਮੀ। ਆਖਣ ਲੱਗੇ ਉਹਨਾਂ ਨਾਲੋਂ ਇਹ ਪਸ਼ੂ ਚੰਗੇ ਨੇ। ਕਿਹਨਾਂ ਨਾਲੋਂ? ਜਿਹੜੇ ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਆਖਣ ਲੱਗੇ ਉਹਨਾਂ ਦਾ ਜੀਵਨ ਜਿਹੜਾ ਉਹਦੇ ਤੇ ਤਾਂ ਲਾਹਨਤ ਹੈ ਕਿ ਮਨੁੱਖ ਹੋ ਕੇ ਵੀ ਉਸਨੇ ਪਸ਼ੂਆਂ ਵਾਂਗ ਹੀ ਵਿਹਾਰ ਆਪਣਾ ਰੱਖਿਆ ਹੋਇਆ ਹੈ। ਉਹ ਫਿਰ ਕਰਮ ਜਿੰਨੇ ਮਰਜ਼ੀ ਕਰੀ ਜਾਵੇ, ਚਾਹੇ ਉਹ ਦੁਨਿਆਵੀ ਕਰਮ ਹੋਣ, ਚਾਹੇ ਫਿਰ ਧਰਮ ਦੇ ਨਾਲ ਸੰਬੰਧਿਤ ਕਰਮ ਕਾਂਡ ਹੋਣ, ਜੋ ਮਰਜ਼ੀ ਕਰੀ ਜਾਵੇ, ਸਤਿਗੁਰੂ ਆਖਦੇ ਉਹਦੇ ਤੇ ਧਿਕਾਰ ਹੈ, ਕਿਉਂਕਿ ਉਹ ਨਾਮ ਤੋਂ ਸੱਖਣਾ। ਉਸਨੇ ਆਪਣੇ ਕਰਮ ਕਾਂਡ ਤਾਂ ਸਾਹਮਣੇ ਰੱਖ ਲਏ, ਪਰ ਇਹਦੇ ਵਿੱਚ ਕਰਨੀ ਕੁੰਗੂ ਨੂੰ ਨਹੀਂ ਰਲਾਇਆ, ਕਰਨੀ ਰੂਪੀ ਉੱਚੇ ਆਚਰਣ ਰੂਪੀ ਕੇਸਰ ਨੂੰ ਉਸਨੇ ਨਹੀਂ ਰਲਾਇਆ, ਸ਼ਾਮਲ ਨਹੀਂ ਕੀਤਾ।
ਤੇ ਉਹਦੇ ਕਰਮ ਕਾਂਡ ਵੀ ਤ੍ਰਿਘਰ ਨੇ, ਉਹਦੇ ਸੰਸਾਰੀ ਕੀਤੇ ਕਰਮ ਵੀ ਤ੍ਰਿਘਰ ਨੇ। ਤੇ ਸਤਿਗੁਰੂ ਆਖਦੇ ਨੇ ਭਾਈ ਉਸ ਪਰਮਾਤਮਾ ਦਾ ਨਾਮ ਸਿਮਰਨਾ ਜਦੋਂ, ਕਿਉਂਕਿ ਨਾਮ ਦੀ ਗੱਲ ਕੀਤੀ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਵੇ। ਤੇ ਹੁਣ ਪੂਜਾ ਕਰਨ ਵਾਲਾ ਪੁੱਛ ਹੀ ਸਕਦਾ ਹੈ ਨਾ ਕਿ ਸਤਿਗੁਰੂ ਫੇਰ ਮੈਂ ਤਾਂ ਜਦੋਂ ਪੂਜਾ ਕਰਦਾ ਮੈਨੂੰ ਤਾਂ ਸਾਹਮਣੇ ਮੂਰਤੀ ਨਜ਼ਰ ਆਉਂਦੀ ਤੇ ਮੇਰੀ ਸ਼ਰਧਾ ਬਣ ਜਾਂਦੀ, ਹੁਣ ਮੈਂ ਨਾਮ ਜਪੂੰਗਾ ਬਿਨਾਂ ਕਿਸੇ ਕਿਸੇ ਵੀ ਤਸਵੀਰ ਤੋਂ ਤੇ ਫਿਰ ਮੇਰੇ ਮਨ ਵਿੱਚ ਸ਼ਰਧਾ ਕਿਵੇਂ ਆਵੇਗੀ, ਮੈਨੂੰ ਇਹ ਵੀ ਸਮਝਾਉਣਾ ਕਰੋ। ਤੇ ਸਤਿਗੁਰੂ ਆਖਦੇ ਕਿ ਤੈਨੂੰ ਦਰਸ਼ਨ ਚਾਹੀਦਾ? ਕਹਿੰਦਾ ਹਾਂਜੀ ਦਰਸ਼ਨ ਚਾਹੀਦਾ। ਸਤਿਗੁਰੂ ਆਖਦੇ ਨੇੜਾ ਹੈ ਦੂਰ ਨਾ ਜਾਣਿਓ, ਉਸ ਨੂੰ ਫਿਰ ਦੂਰ ਨਾ ਜਾਣ, ਉਹ ਤਾਂ ਤੇਰੇ ਨੇੜੇ ਹੀ ਹੈ। ਸਤਿਗੁਰੂ ਮੇਰੇ ਨੇੜੇ ਕੌਣ ਹੈ? ਮੇਰੇ ਨੇੜੇ ਤਾਂ ਭਾਈ ਜਸਬੀਰ ਸਿੰਘ ਬੈਠੇ ਨੇ, ਇੱਥੇ ਸੰਗਤਾਂ ਬੈਠੀਆਂ ਨੇ, ਇੱਥੇ ਭਾਈ ਜੀ ਕਥਾ ਕਰ ਰਹੇ। ਸਤਿਗੁਰੂ ਕਹਿੰਦੇ ਸਾਰਿਆਂ ਦੇ ਅੰਦਰ ਦੇਖ ਲੈ ਕੌਣ ਹੈ, ਸਾਰਿਆਂ ਦੇ ਅੰਦਰ ਉਹ ਰੱਬ ਹੀ ਹੈ, ਨੇੜਾ ਹੈ ਦੂਰ ਨਾ ਜਾਣਿਓ। ਸਤਿਗੁਰੂ ਆਖਦੇ ਨੇ ਜਿਨ ਜਗ ਸਿਰਜ ਸਮਾਇਆ ਸੋ ਸਾਹਿਬ ਕੁਦਰਤ ਜਾਣੋ। ਜਿਹੜੇ ਪ੍ਰਮਾਤਮਾ ਨੇ ਇਸ ਜੱਗ ਨੂੰ ਸਿਰਜਿਆ ਨਾ, ਉਹ ਇਹਦੇ ਅੰਦਰ ਹੀ ਸਮਾਇਆ ਹੋਇਆ ਹੈ ਤੇ ਉਸ ਨੂੰ ਜੇ ਜਾਣਨਾ ਹੈ ਤੇ ਕੁਦਰਤ ਦੇ ਰਾਹੀਂ ਜਾਣ ਲਵੋ। ਇਹ ਕੁਦਰਤ ਉਹਦਾ ਸ਼ਨਾਖਤੀ ਕਾਰਡ ਹੈ, ਸਾਡਾ ਆਧਾਰ ਕਾਰਡ ਹੁੰਦਾ ਹੈ। ਸਤਿਗੁਰੂ ਆਖਦੇ ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਉਹ ਸੱਚਾ ਦਾਤਾ ਦੇਣ ਵਾਲਾ ਦਾਤਾ ਰੱਬ, ਉਹਦੀ ਸ਼ਨਾਖਤ ਕੁਦਰਤ ਦੇ ਵਿੱਚ ਹੈ। ਇਹ ਸਾਰੇ ਜੀਵ ਜੰਤੂ, ਇਹ ਸਾਰੀ ਬਨਸਪਤੀ, ਇਹ ਖੰਡ ਬ੍ਰਹਮੰਡ, ਤਾਰੇ ਸਿਤਾਰੇ, ਇਹ ਹਵਾਵਾਂ ਚੱਲਦੀਆਂ, ਇਹ ਅੱਗਾਂ ਬਲਦੀਆਂ ਨੇ, ਇਹਨਾਂ ਸਾਰਿਆਂ ਦੇ ਅੰਦਰ ਜਿਹੜਾ ਪਰਮਾਤਮਾ ਦਾ ਦੀਦਾਰ ਕਰ ਲਵੇ। ਸਤਿਗੁਰੂ ਆਖਦੇ ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ। ਐ ਮੇਰੀਆਂ ਅੱਖਾਂ, ਮੇਰੇ ਨੇਤਰੋ, ਤੁਹਾਡੇ ਅੰਦਰ ਜਿਹੜੀ ਰੋਸ਼ਨੀ ਹੈ, ਜੋਤ ਹੈ, ਇਹ ਉਸ ਕਰਤੇ ਦੀ ਹੈ ਤੇ ਤੁਸੀਂ ਉਹਦੇ ਤੋਂ ਬਿਨਾਂ ਕਿਸੇ ਨੂੰ ਦੇਖੋ ਹੀ ਨਾ। ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਨਦਰੀ ਹਰ ਨਿਹਾਲਿਆ, ਉਹ ਦੇਖੋ ਸਾਰੇ ਪਾਸੇ ਉਹੀ ਨਜ਼ਰ ਆ ਰਿਹਾ, ਨਿਹਾਲ ਹੋਣਾ ਚਾਹੀਦਾ ਇਹ ਦੇਖ ਕਰਕੇ। ਸਤਿਗੁਰੂ ਸੰਸਾਰ ਵਿੱਚ ਤਾਂ ਔਗਣ ਨੇ, ਸੰਸਾਰ ਵਿੱਚ ਤਾਂ ਈਰਖਾ ਹੈ, ਸੰਸਾਰ ਵਿੱਚ ਤਾਂ ਜ਼ਹਿਰ ਭਰੀ ਹੈ। ਤੇ ਸਤਿਗੁਰੂ ਆਖਦੇ ਇਹ ਜਿਹੜੀ ਜ਼ਹਿਰ ਹੈ ਨਾ, ਇਹ ਵਿਸ ਸੰਸਾਰ ਸੰਸਾਰ ਤੋਂ ਦੇਖਦੇ, ਇਹ ਜ਼ਹਿਰ ਰੂਪੀ ਜਿਹੜਾ ਸੰਸਾਰ ਹੈ ਨਾ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਵਿਸ ਸੰਸਾਰ ਤੋਂ ਦੇਖਦੇ। ਸਤਿਗੁਰੂ ਆਖਦੇ ਕਿਧਰੇ ਮਾੜੇ ਨੂੰ ਵੇਖ ਕਰਕੇ ਨਫ਼ਰਤ ਨਾ ਕਰਨ ਲੱਗ ਜਾਇਓ, ਨਫ਼ਰਤ ਹਮੇਸ਼ਾ ਪਾਪ ਨੂੰ ਕਰਨੀ, ਪਾਪੀ ਨਾਲ ਨਹੀਂ ਕਰਨੀ। ਪਾਪੀ ਨਾਲ ਹਮਦਰਦੀ ਕਰਨੀ, ਪਾਪ ਨਾਲ ਨਫ਼ਰਤ ਕਰਨੀ। ਸਤਿਗੁਰੂ ਆਖਦੇ ਜ਼ਹਿਰ ਭਰਿਆ ਸੰਸਾਰ, ਇਹ ਵੀ ਹਰੀ ਦਾ ਰੂਪ ਹੈ। ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ। ਹਰ ਰੂਪ ਨਜ਼ਰੀ ਆਇਆ, ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਜਦੋਂ ਗੁਰੂ ਦੀ ਕਿਰਪਾ ਨਾਲ ਇਹ ਬੁੱਝਿਆ, ਇਹ ਜਾਣ ਲਿਆ ਕਿ ਹਰੀ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ। ਹੁਣ ਭਾਈ ਕਿਹੜਾ ਦਰਸ਼ਨ ਚਾਹੀਦਾ? ਦਰਸ਼ਨ ਤਾਂ ਹੋ ਰਿਹਾ ਹਰ ਵੇਲੇ। ਹਰ ਬਿਨ ਅਵਰ ਨਾ ਦੇਖੋ ਕੋਈ, ਇਹ ਤਾਂ ਹਰ ਵੇਲੇ ਦਰਸ਼ਨ ਹੈ। ਸਤਿਗੁਰੂ ਆਖਦੇ ਜਦੋਂ ਇਹ ਬੁੱਝ ਲਈਏ ਨਾ, ਤੇ ਕਹੈ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਆ ਦ੍ਰਿਵ ਦ੍ਰਿਸ਼ਟ ਹੋਈ। ਇਹ ਨੇਤਰ ਅੰਨਿਆਂ ਤੋਂ ਫਿਰ ਦਿਵ ਦ੍ਰਿਸ਼ਟੀ ਵਾਲੇ ਹੋ ਜਾਂਦੇ। ਅਸੀਂ ਆਖਾਂਗੇ ਸਾਡੀਆਂ ਅੱਖਾਂ ਤਾਂ ਅੰਨੀਆਂ ਨਹੀਂ। ਨਹੀਂ ਭਾਈ, ਤੈਨੂੰ ਰੱਬ ਨਹੀਂ ਨਜ਼ਰ ਆ ਰਿਹਾ ਸਾਰਿਆਂ ਦੇ ਵਿੱਚ। ਜਦੋਂ ਸਾਰਿਆਂ ਵਿੱਚ ਰੱਬ ਨਜ਼ਰ ਆਇਆ, ਸਤਿਗੁਰੂ ਆਖਦੇ ਅੰਨੀਆਂ ਅੱਖਾਂ ਤੋਂ ਫਿਰ ਇਹ ਦਿਵ ਦ੍ਰਿਸ਼ਟੀ ਵਾਲੀਆਂ ਹੋ ਗਈਆਂ, ਅਗਿਆਨਤਾ ਵਾਲੀਆਂ ਤੋਂ ਇਹ ਗਿਆਨ ਦੇ ਚਾਨਣ ਵਾਲੀਆਂ ਹੋ ਗਈਆਂ। ਕਹੈ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਫਿਰ ਇਹ ਦਿਵ ਦ੍ਰਿਸ਼ਟੀ ਵਾਲੀਆਂ ਨਜ਼ਰਾਂ ਹੋ ਗਈਆਂ। ਸਤਿਗੁਰੂ ਆਖਦੇ ਭਾਈ ਇਸ ਦਿਵ ਦ੍ਰਿਸ਼ਟੀ ਨਾਲ ਨੇੜਾ ਹੈ ਦੂਰ ਨਾ ਜਾਣਿਓ, ਉਸ ਨੂੰ ਦੂਰ ਨਾ ਜਾਣਿਆ ਕਰ। ਨਿਤ ਸਾਰੇ ਸੰਭਾਲੇ ਵੇਖ ਤੇਰੀ ਸਾਰ ਸੰਭਾਲ ਰੋਜ਼ਾਨਾ ਹੀ ਉਹ ਕਰਦਾ, ਕਦੇ ਮਾਂ-ਬਾਪ ਦੇ ਰੂਪ ਦੇ ਵਿੱਚ, ਕਦੇ ਮਾਤਾ ਪਿਤਾ ਦੇ ਰੂਪ ਵਿੱਚ, ਕਦੇ ਮਿੱਤਰਾਂ ਦੇ ਰੂਪ ਦੇ ਵਿੱਚ। ਜੋ ਦੇਵੈ ਸੋ ਖਾਵਣਾ, ਇਸ ਤਰ੍ਹਾਂ ਜੋ ਵੀ ਤੂੰ ਖਾ ਰਿਹਾ ਉਹ ਤੈਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੱਬ ਹੀ ਦੇ ਰਿਹਾ ਹੈ। ਕਹੋ ਨਾਨਕ ਸਾਚਾ ਹੇ, ਸਤਿਗੁਰੂ ਆਖਦੇ ਹੇ ਨਾਨਕ, ਜੋ ਵੀ ਤੈਨੂੰ ਮਿਲ ਰਿਹਾ ਹੈ ਉਹ ਸੱਚਾ ਪ੍ਰਮਾਤਮਾ ਹੀ ਦੇ ਰਿਹਾ ਹੈ, ਸਾਰਿਆਂ ਦੇ ਵਿੱਚ ਉਹੀ ਵਰਤ ਰਿਹਾ ਹੈ। ਇਸ ਤਰ੍ਹਾਂ ਉਹਦਾ ਨਾਮ ਜਪਦਿਆਂ ਵਿੱਚ ਉੱਚੇ ਆਚਰਣ ਦਾ ਕੇਸਰ ਜ਼ਰੂਰ ਮਿਲਾਇਆ ਕਰ, ਤਾਂ ਤੇਰੀ ਪੂਜਾ ਹਿਰਦੇ ਵਿੱਚ ਹੋਵੇਗੀ। ਗੁਰੂ ਸਾਹਿਬ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ, ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।